ਤੇ ਇਹ Patiala ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀਗਾ ਕੋਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਇਹ ਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਮੋਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ।
Patiala ਪੁਲਿਸ ਨੇ ਅੱਜ ਐਨਕਾਊਂਟਰ ਦੌਰਾਨ ਗੈਂਗਸਟਰ ਰਾਜੀਵ ਰਾਜਾ ਗੈਂਗ ਨਾਲ ਸੰਬੰਧਿਤ ਪੁਨੀਤ ਗੋਲਾ ਨੂੰ ਗ੍ਰਿਫਤਾਰ ਕਰਨ ਦੇ ਵਿੱਚ ਸਫਲਤਾ ਹਾਸਲ ਕੀਤੀ ਹੈ। ਪੁਨੀਤ ਦੇ ਖਿਲਾਫ ਪਹਿਲਾਂ ਵੀ ਕਰੀਬ 15 ਅਪਰਾਧਿਕ ਕੇਸ ਦਰਜ ਨੇ, ਜਿਨ੍ਹਾਂ ਦੇ ਵਿੱਚ Patiala ਥਾਣੇ ਦੇ ਵਿੱਚ ਕਤਲ ਦਾ ਮਾਮਲਾ ਵੀ ਸ਼ਾਮਿਲ ਹੈ। Patiala ਪੁਲਿਸ ਨੇ ਨੂਰਖੇੜੀਆਂ ਤੋਂ ਸਨੌਰ ਰੋਡ ਉੱਪਰ ਪੁਨੀਤ ਗੋਲਾ ਦਾ ਐਨਕਾਊਂਟਰ ਕੀਤਾ। ਇਸ ਦੌਰਾਨ ਉਸ ਦੀ ਲੱਤ ਦੇ ਵਿੱਚ ਗੋਲੀ ਵੱਜੀ ਹੈ, ਜਿਸ ਤੋਂ ਬਾਅਦ ਉਸ ਨੂੰ Patiala ਦੇ ਰਜਿੰਦਰਾ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ। ਪੂਰੇ ਮਾਮਲੇ ਬਾਰੇ ਜਾਣਕਾਰੀ ਦਿੰਦਿਆਂ ਹੋਏ ਸੀਨੀਅਰ ਪੁਲਿਸ ਅਧਿਕਾਰੀਆਂ ਨੇ ਕੀ ਕਿਹਾ, ਤੁਹਾਨੂੰ ਸੁਣਵਾਉਂਦੇ ਹਾਂ।
ਇੱਕ ਕ੍ਰਿਮੀਨਲ ਵਿਅਕਤੀ ਹੈ, ਇਹ ਮੱਥਾ ਕਲੋਨੀ ਦਾ ਰਹਿਣ ਵਾਲਾ ਹੈ ਤੇ ਇਹ Patiala ਪੁਲਿਸ ਨੂੰ ਵਾਂਟਡ ਸੀਗਾ। ਇੱਕ ਤੇਜਪਾਲ ਨਾਮ ਦੇ ਵਿਅਕਤੀ ਦਾ ਮਰਡਰ ਹੋਇਆ ਸੀਗਾ ਕੋਤਵਾਲੀ ਪੁਲਿਸ ਸਟੇਸ਼ਨ ਦੇ ਵਿੱਚ, ਉੱਥੇ ਇਹ ਵਾਂਟਡ ਸੀਗਾ। ਤੇ ਇਸ ਤੋਂ ਇਲਾਵਾ ਮੋਹਾਲੀ ਜੋ ਫੇਮਸ ਇਨਫੇਮਸ ਇੱਕ ਚੋਪਿੰਗ ਕਾਂਡ ਹੋਇਆ ਸੀਗਾ, ਫਿੰਗਰ ਚੋਪਿੰਗ ਕਾਂਡ, ਉਹਦੇ ਵਿੱਚ ਵੀ ਇਹਨੇ ਬੇਲ ਜੰਪ ਕੀਤੀ ਹੋਈ ਸੀਗੀ। ਤੇ ਅੱਜ CIA Patiala Shaminder Singh, inspector Shaminder Singh, ਇਹਨਾਂ ਦੀ ਟੀਮ ਤੇ SHO ਕੋਤਵਾਲੀ Patiala ਹਰਜਿੰਦਰ ਸਿੰਘ ਦੀ ਟੀਮ, ਇਹ ਟੀਮਾਂ ਬੇਸਿਕਲੀ ਇਹਨੂੰ ਟਰੈਕ ਕਰਨ ਦੀ ਕੋਸ਼ਿਸ਼ ਕਰ ਰਹੀਆਂ ਸੀ। ਅੱਜ ਦੇ ਗੋਟ ਐਨ ਇਨਫੋਰਮੇਸ਼ਨ ਕਿ ਇਹਦੀ ਮੂਵਮੈਂਟ ਸਨੌਰ ਏਰੀਏ ਦੇ ਵਿੱਚ ਹੈਗੀ ਹੈ, ਤਾਂ ਉਹਦੇ ਇਨਫੋਰਮੇਸ਼ਨ ਤੇ ਐਕਟ ਕਰਦੇ ਹੋਏ ਇਹਨਾਂ ਨੇ ਇਸ ਵਿਅਕਤੀ ਨੂੰ ਇੰਟਰਸੈਪਟ ਕੀਤਾ। ਇੰਟਰਸੈਪਟ ਕਰਨ ਤੋਂ ਬਾਅਦ ਇਹਨੂੰ ਸਰੈਂਡਰ ਕਰਨ ਵਾਸਤੇ ਕਿਹਾ ਗਿਆ, ਬਟ ਇਹਨੇ ਸਰੈਂਡਰ ਕਰਨ ਦੀ ਬਜਾਏ ਪੁਲਿਸ ਪਾਰਟੀ ਤੇ ਫਾਇਰਿੰਗ ਕਰਕੇ ਭੱਜਣ ਦੀ ਕੋਸ਼ਿਸ਼ ਕੀਤੀ। ਤਾਂ ਜਵਾਬੀ ਫਾਇਰ ਦੇ ਵਿੱਚ ਪੁਲਿਸ ਪਾਰਟੀ ਨੇ ਜਦੋਂ ਇਹਨੂੰ ਜਵਾਬੀ ਫਾਇਰ ਕੀਤਾ ਤਾਂ ਇਹਦੀਆਂ ਲੱਤਾਂ ਦੇ ਵਿੱਚ ਗੋਲੀ ਵੱਜੀ ਹੈਗੀ ਹੈ। ਤੋ ਉਹ ਅਸੀਂ ਇਹਨੂੰ ਫਰਦਰ ਇਲਾਜ ਵਾਸਤੇ ਅੱਗੇ ਜਿਹੜਾ ਐਡਮਿਟ ਕਰਵਾਇਆ ਹੈਗਾ ਰਜਿੰਦਰਾ ਹਸਪੀਟਲ। ਤੇ ਇਹ ਤੇ 15 ਦੇ ਕਰੀਬ ਟੋਟਲ ਜਿਹੜੇ ਮੁਕੱਦਮੇ ਆ ਲੁੱਟਾਂ ਖੋਹਾਂ ਦੇ, ਮਰਡਰਸ ਦੇ, ਅਟੈਂਪਟ ਟੂ ਮਰਡਰ ਦੇ ਇਸ ਵਿਅਕਤੀ ਦੇ ਖਿਲਾਫ ਚੱਲ ਰਹੇ ਨੇ ਤੇ ਆਪਣੇ ਆਪ ਨੂੰ ਇਹ ਐਸੋਸੀਏਟ ਕਰਦਾ ਹੈ ਰਾਜੀਵ ਰਾਜਾ ਗੈਂਗ ਦੇ ਨਾਲ। ਤਾਂ ਅੱਜ ਇਹ ਬੜੀ ਵੱਡੀ ਸਫਲਤਾ ਜਿਹੜੀ ਹੈ ਦੋਨਾਂ ਟੀਮਾਂ ਨੂੰ ਮਿਲੀ ਹੈਗੀ ਹੈ। ਤਾਂ ਇਹਦੇ ਦੋ ਮੈਸੇਜ ਇਸ ਇਨਸੀਡੈਂਟ ਦੇ ਨਾਲ ਅਸੀਂ ਦੇਣਾ ਚਾਹੁੰਦੇ ਹਾਂ। ਇੱਕ ਮੈਸੇਜ ਤਾਂ ਹੈਗਾ to public city residents, Patiala residents ਵਾਸਤੇ ਹੈ ਕਿ CM Punjab, DGP Punjab, DIG Patiala range ਤੇ ਐਸਐਸਪੀ ਪਟਿਆਲਾ ਜੀ ਦੀ ਕਮਾਂਡ ਦੇ ਹੇਠ ਪਟਿਆਲਾ ਪੁਲਿਸ ਪੂਰੀ ਤਰ੍ਹਾਂ ਸਤਰਕ ਹੈ, ਪ੍ਰੋਐਕਟਿਵ ਹੈ to ensure safety and security of Patiala residents। ਤੇ ਸੈਕੰਡ ਸਾਡੀ ਸਟਰਨ ਵਾਰਨਿੰਗ ਤੇ ਇੱਕ ਮੈਸੇਜ ਹੈਗਾ ਜਿਹੜੇ ਕ੍ਰਿਮੀਨਲ ਐਲੀਮੈਂਟਸ ਨੇ ਕਿ ਜ਼ੀਰੋ ਟੋਲਰੈਂਸ ਹੈ ਅਗੇਂਸਟ ਗੈਂਗਸਟਰਿਜ਼ਮ, ਬਦਮਾਸ਼ੀ। ਜੇ ਕੋਈ ਵੀ ਇੰਡਲਜ ਹੋਏਗਾ ਕਿਸੇ ਵੀ ਕ੍ਰਿਮੀਨਲ ਐਕਟੀਵਿਟੀ ਦੇ ਵਿੱਚ ਤੇ ਸਖਤੀ ਨਾਲ ਉਹਦੇ ਨਾਲ ਡੀਲ ਕੀਤਾ ਜਾਏਗਾ।
ਸਰ, ਇਹਦੇ ਕੋਲ ਪਿਛਲੇ ਪਟਿਆਲੇ ਦੇ ਵਿੱਚ ਜਿਹੜਾ ਮਰਡਰ ਹੋਇਆ ਸੀ ਇੱਕ ਤੇਜਪਾਲ ਵਾਲਾ, ਉਸ ਦੇ ਵਿੱਚ ਵੀ ਵਾਂਟਡ ਸੀ?
ਯੈਸ, ਉਹਦੇ ਵਿੱਚ ਵਾਂਟਡ ਸੀਗਾ। ਉਹਦੇ ਬੇਸ ਤੇ ਹੀ ਜਿਹੜੀਆਂ ਸਾਡੀਆਂ ਟੀਮਾਂ ਇਹਨੂੰ ਟਰੈਕ ਕਰ ਰਹੀਆਂ ਸੀ।
ਸਰ, ਇਹ ਇਕੱਲਾ ਸੀ ਅੱਜ?
ਅੱਜ ਇਕੱਲਾ ਸੀਗਾ ਇਹ।
ਸਰ, ਹੈ ਬਾਈਕ ਵਗੈਰਾ ਕੋਈ ਕਾਗਜ਼?
ਅੱਜ ਇੱਕ ਬਾਈਕ ਤੇ ਸੀਗਾ ਤੇ ਬਾਈਕ ਤੇ ਇਹ ਜਾ ਰਿਹਾ ਸੀਗਾ ਸਨੌਰ ਏਰੀਆ 'ਚ, ਜਿੱਥੋਂ ਉਹਨਾਂ ਨੂੰ ਇੰਟਰਸੈਪਟ ਕੀਤਾ ਹੈ। ਤਾਂ ਇੱਥੋਂ ਬਾਈਕ ਜਿਹੜਾ ਯੂਜ਼ ਕਰ ਰਿਹਾ ਸੀਗਾ ਤੇ ਇੱਕ ਪਿਸਟਲ ਜਿਹੜਾ 32 ਬੋਰ ਦਾ ਉਹ ਮਿਲਿਆ ਹੈਗਾ ਤੇ ਕਰੀਬ ਇਹਨੇ 3-4 ਰਾਉਂਡ ਜਿਹੜੇ ਹੈਗੇ ਆ ਪੁਲਿਸ ਪਾਰਟੀ ਤੇ ਫਾਇਰ ਕੀਤੇ ਆ ਤੇ ਜਵਾਬੀ ਫਾਇਰ ਵੀ ਪੁਲਿਸ ਨੇ 3-4 ਰਾਉਂਡ ਫਾਇਰ ਕੀਤੇ ਹੈਗੇ ਆ, ਜੋ ਇਹਦੇ
ਕੋਈ ਮੁਲਾਜ਼ਮ ਤਾਂ ਨਹੀਂ ਆਪਣਾ ਇੰਜਰਡ ਹੋਇਆ?
ਨਹੀਂ, ਕੋਈ ਨਹੀਂ।
ਕੀ ਇਹ ਇਸ ਵਕਤ ਕੋਈ ਸਾਜ਼ਿਸ਼ ਕਰ ਰਿਹਾ ਸੀ ਜਾਂ ਕੋਈ ਇੱਥੇ ਕਿਲਿੰਗ ਵਾਸਤੇ ਸੀ ਜਾਂ ਕਿਵੇਂ ਸੀ?
ਇਨਫੋਰਮੇਸ਼ਨ ਸੀ ਕਿ ਇਹ ਹੋਰ ਕ੍ਰਿਮੀਨਲ ਐਲੀਮੈਂਟਸ ਨੇ ਜਿਹੜੇ ਉਹਨਾਂ ਦੇ ਨਾਲ ਟੱਚ ਦੇ ਵਿੱਚ ਹੈਗਾ। ਕਈ ਗੈਂਗਸਟਰਾਂ ਨਾਲ ਵੀ ਟੱਚ ਆਇਆ, ਜਿਵੇਂ ਰਾਜੀਵ ਰਾਜਾ ਗੈਂਗ ਦੇ ਨਾਲ ਵੀ ਟੱਚ ਸੀਗਾ। ਤਾਂ ਕੋਈ ਇਹ ਵੱਡੀ ਵਾਰਦਾਤ ਪਟਿਆਲਾ 'ਚ ਅੰਜਾਮ ਦੇ ਸਕਦਾ ਸੀ। ਪਟਿਆਲਾ 'ਚ ਕੁਝ ਯੰਗਸਟਰਸ ਦੇ ਨਾਲ ਮਿਲ ਕੇ ਇਹ ਮਾਹੌਲ ਖਰਾਬ ਕਰਨਾ ਚਾਹੁੰਦਾ।
ਕਿੰਨੀਆਂ ਗੋਲੀਆਂ ਲੱਗੀਆਂ ਸਰ?
ਦੋ ਇੰਜਰੀਜ਼ ਨੇ ਇਹਦੇ ਲੈਗ ਦੇ ਵਿੱਚ, ਬਾਕੀ ਮੈਡੀਕਲ ਜਿਹੜੇ ਰਿਪੋਰਟ ਆਏਗੀ ਉਹ ਤੋਂ ਕਲੀਅਰ ਹੋਏਗੀ।
ਤਾਂ ਤੁਸੀਂ ਸੁਣਿਆ ਕਿਸ ਤਰੀਕੇ ਨਾਲ ਪੁਲਿਸ ਦੇ ਵੱਲੋਂ ਪੂਰੇ ਐਨਕਾਊਂਟਰ ਦੀ ਜਾਣਕਾਰੀ ਦਿੱਤੀ ਗਈ ਹੈ ਤੇ ਹੁਣ ਪੁਲਿਸ ਵੱਲੋਂ ਇਸ ਤੋਂ ਵੱਡੇ ਖੁਲਾਸੇ ਹੋਣ ਦੀ ਸੰਭਾਵਨਾ ਜਤਾਈ ਜਾ ਰਹੀ ਹੈ। Bureau report, Nabaz e Punjab.